ਇਹ ਤੇ ਉਹ ਲੱਗੇ ਆ। ਇਹਨੇ ਵੀ ਇੱਥੇ ਈ ਕੰਮ ਲੈਣਾ ਸੀ। ਮੈਂ ਕਿਹਾ ਕਿਤੇ ਹੋਰ ਕੋਈ ਡੇਰਾ ਹੋਣਾ ਵਾ। ਮੈਂ ਕਿਹਾ ਚੱਲ ਪਰੇ ਅੱਗੇ ਪਿੱਛੇ ਹੋਊਗਾ ਤੇ ਚੱਲ ਕੋਈ ਗੱਲ ਨਹੀਂ, ਇਹ ਤੇ ਲੱਗਾ ਈ ਉਹਨਾਂ ਦੇ ਘਰ ਈ ਆ ਇੱਕ ਹਿਸਾਬ ਦਾ ਤੇ। ਇੱਥੇ ਤੇ ਮੈਂ ਕੰਮ ਨਹੀਂ ਕਰਨਾ। ਇੱਥੇ ਆਂਟੀ ਹੁਣਾਂ ਵੇਖ ਲਿਆ ਤੇ ਸਾਡੇ ਭਲਵਾਨ ਦਾ ਰਿਸ਼ਤਾ ਈ ਨਹੀਂ ਹੋਣਾ। ਉਹ ਤੇ ਅੱਗੇ ਮਰਨ ਵਾਲਾ ਆ। ਉਹ ਤੇ ਭਾਵੇਂ ਕੁੱਖ ਨਾ ਈ ਕਹਵੇ, ਚੁੱਕਣਾ ਦੇਣ ਵਾਲਿਆਂ ਨਹੀਂ ਨਾ ਛੱਡਣਾ। ਲੈ, ਮੁੰਡੇ ਤੇ ਦਿਹਾੜੀ ਕਰਦੇ ਆ ਤੇ ਆਉਂ ਤੇ ਜਿਉਂ ਤੁਸੀਂ ਉੱਥੇ ਕੁੜੀਆਂ ਰੋੜਨੀਆਂ। ਹੁਣ ਕਿੱਦਾਂ ਕਰਾਂ ਮੈਂ? ਇਹਨੂੰ ਮੈਂ ਪੁੱਛਾਂ ਭਲਾ ਇੱਥੇ ਕਿੰਨੇ ਕੁ ਦਿਨ ਲੱਗਣੇ ਆ। ਚੁੱਕ ਲਾ। ਹੈਲੋ। ਹਾਂ ਵੀਰ, ਕਿੱਦਾਂ? ਓ ਯਾਰ, ਤੂੰ ਮੈਨੂੰ ਪਹਿਲਾਂ ਦੱਸ ਦੇਣਾ ਸੀ ਵੀ ਇੱਥੇ ਕੁ ਜੀ ਕੰਮ ਵਾ। ਗੱਲ ਦੀ ਗੱਲ ਨਹੀਂ ਆ। ਉਹ ਤੇਰੀ ਗੱਲ ਸਹੀ ਆ, ਪਰ ਨਹੀਂ ਨਾ ਚੰਗਾ ਲੱਗਦਾ ਯਾਰ। ਉਹ ਨਹੀਂ, ਰਿਸ਼ਤੇਦਾਰ ਖਾਣ ਨੂੰ ਤੇ ਨਹੀਂ ਗੇ ਦਿੰਦੇ, ਪਰ ਇਹ ਆ ਨਾ ਵੀ ਤੂੰ ਨਹੀਂ ਸਮਝ ਸਕਦਾ ਕਿਹੋ ਜਿਹੀ ਰਿਸ਼ਤੇਦਾਰੀ ਆ ਯਾਰ, ਤੈਨੂੰ ਮੈਂ ਹੁਣ ਕਿੱਦਾਂ ਸਮਝਾਵਾਂ? ਮੈਂ ਤੇ ਆ ਗਿਆ ਭਰਾਵਾ, ਆਵੇ ਸਾਹਮਣੇ ਖਲੋਤਾ ਵਾਂ, ਪਰ ਮੈਂ ਇੱਥੇ ਕੰਮ ਨਹੀਂ ਆਉਣਾ ਹੁਣ। ਮੈਂ ਤਾਂ ਆਖਿਆ, ਮੈਂ ਕਿਹਾ ਚੱਲ ਅੱਗੇ ਪਿੱਛੇ ਕਿਤੇ ਡੇਰਾ ਹੋਊਗਾ ਤੇ ਕਰ ਲਾਂਗੇ, ਕੋਈ ਗੱਲ ਨਹੀਂ। ਵੀ ਉੱਥੇ ਕਿਹੜਾ ਉਹਨਾਂ ਆਉਣਾ ਵਾ, ਤੇ ਹੁਣ ਹੈ ਈ ਉਹਨਾਂ ਦੇ ਘਰ 'ਚ ਈ ਆ ਇੱਕ ਹਿਸਾਬ ਦਾ ਤੇ। ਆਹੋ, ਆਹ ਜਿਹੜਾ ਇੱਧਰ ਘਰ ਨਹੀਂ ਆ, ਉਹ ਈ ਉਹ। ਤੇ ਤੇਰੇ ਇੱਥੇ ਕਿੰਨੇ ਕੁ ਦਿਨ ਲੱਗਣੇ ਆ? ਹੈਂ? ਹਫ਼ਤਾ ਈ ਲੱਗ ਜਾਣਾ ਫਿਰ ਕਿ ਇੱਕ ਹਿਸਾਬ ਦਾ। ਚੱਲ ਯਾਰ, ਗੁੱਸਾ ਨਾ ਕਰੀਂ, ਮਜਬੂਰੀ ਮੇਰੀ ਸਮਝੀਂ ਚੰਗਾ। ਆਹੋ। ਚੱਲ ਵੇਖਣਾ ਫਿਰ ਮੈਂ ਕੀ ਕਰਨਾ, ਫਿਰ ਹੋਰ ਕਿਸੇ ਨੂੰ ਪੁੱਛ ਕੇ ਵੇਖ ਲੈਨੇ ਆਂ। ਯਾਰ ਮੈਨੂੰ ਆਪਣੀ ਨਹੀਂ ਗੀ, ਕਿਸੇ ਹੋਰ ਦੀ ਜ਼ਿੰਦਗੀ ਦਾ ਸਵਾਲ ਆ, ਮੈਂ ਇਸ ਕਰਕੇ ਕਹਿਣ ਡਿਆ। ਆਹ, ਚੱਲ ਠੀਕ ਐ, ਚੰਗਾ, ਚੰਗਾ ਫਿਰ। ਬੰਦਾ ਤੇ ਮੰਨ ਗਿਆ, ਪਰ ਦਿਹਾੜੀ ਵੀ ਨਹੀਂ ਛੱਡੀ ਜਾਂਦੀ। ਇਹਨੂੰ ਵੇਖ ਕੇ ਮੈਂ ਜੀ ਕਰਨ ਡਿਆ ਵੀ ਚਲੀ ਜਾਵਾਂ, ਪਰ ਅੱਗੇ ਕੰਮ ਨਹੀਂ ਮਿਲਣ ਡਿਆ ਠੰਡ 'ਚ। ਹੁਣ ਦੂਜੇ ਨੂੰ ਕਰਕੇ ਵੇਖਾਂ ਭਲਾ।
ਹੈਲੋ, ਸ਼ਾਮੇ ਪਾ ਕਿੱਦਾਂ? ਉਹ ਕੰਮ ਕੁੰਮ ਹੈਗਾ ਕੋਈ ਕਿ ਨਹੀਂ? ਹੈਂ? ਆਹੋ। ਨਹੀਂ ਹੈਗਾ ਅਜੇ। ਕੋਈ ਮਿਲਣ ਦੀ ਉਮੀਦ ਵੀ ਹੈਗੀ ਕਿ ਨਹੀਂ? ਇੱਕ ਦੋ ਦਿਨਾਂ 'ਚ? ਚੱਲ ਕੋਈ ਨਹੀਂ, ਜਦੋਂ ਮਿਲੇਗਾ ਨਾ ਮੈਨੂੰ ਦੱਸ ਦੀਂ ਚੰਗਾ, ਫੋਨ ਕਰ ਦੀਂ ਮਾੜਾ ਜਿਹਾ, ਫਿਰ ਮੈਂ ਆ ਜਾਵਾਂਗਾ। ਆਹੋ। ਕੰਮ ਯਾਰ ਕੋਈ ਮਿਲ ਨਹੀਂ ਡਿਆ ਅਜੇ, ਠੰਡ ਕਰਕੇ ਕੰਮ ਹੀ ਬੰਦ ਹੋਏ ਖਰੇ। ਚੱਲ ਠੀਕ ਆ, ਤੂੰ ਮੈਨੂੰ ਫੋਨ ਕਰ ਦੀਂ ਚੰਗਾ। ਹਾਂ, ਮੈਂ ਆ ਜਾਵਾਂਗਾ। ਠੀਕ, ਠੀਕ ਆ। ਚੰਗਾ, ਮਿਹਰਬਾਨੀ ਭਰਾ। ਚੱਲ ਮਣਾ, ਇੱਥੇ ਤੇ ਗੱਲ ਬਣਨੀ ਨਹੀਂ ਆ ਤੇ ਨਾ ਮੈਂ ਇੱਥੇ ਕਰਨਾ ਹੀ ਆ। ਮੈਂ ਤੇ ਕਰ ਵੀ ਲੈਂਦਾ ਯਾਰ, ਜੇ ਮੇਰੇ ਕਰਕੇ ਕਿਤੇ ਉਹਦਾ ਨਾ ਰਿਸ਼ਤਾ ਟੁੱਟ ਜੇ, ਮੁੜ ਕੇ ਰੋਂਦਾ ਰਹੂਗਾ, ਉਹਨੇ ਫਿਰ ਮੇਰੀ ਜਾਨ ਨਹੀਂ ਛੱਡਣੀ। ਚੱਲ ਛੱਡ ਪਰੇ, ਚੱਲੀਏ ਯਾਰ, ਵੇਖੀ ਜਾਊ ਜੋ ਕਿਸਮਤ 'ਚ।
ਹੁਣ ਨਾ ਬਾਰਡਰ ਬਣ ਚੱਲਿਆ ਵਾ।
ਹਾਂਜੀ।
ਆਪਣੀਆਂ ਭੈਣਾਂ ਨੂੰ ਤੂੰ ਪਾ ਕੇ ਦਿੰਨੀ ਨਾ ਵੰਨ ਸਵੰਨੀਆਂ ਉਣਤੀਆਂ, ਤੇ ਮੈਨੂੰ ਵੀ ਵਧੀਆ ਜਿਹੀ ਪਾ ਦੀਂ ਚੰਗਾ ਹੁਣ।
ਕੋਈ ਨਹੀਂ ਦੀਦੀ, ਤੇ ਮੇਰਾ ਇਰਾਦਾ ਸਕੀਵੀ ਦਾ ਥੋੜਾ ਜਿਹਾ ਬਾਰਡਰ ਹੋਰ ਨਾ ਬਣਾ ਲਈਏ, ਸਕੀਵੀ ਬਣਾਉਣੀ ਹੈ।
ਹਾਏ ਹਾਏ, ਮੈਨੂੰ ਤੇ ਬੜਾ ਲੱਗਣ ਡਿਆ ਵਾ। ਹੁਣ ਮੰਮੀ ਵੇਖ ਲਾ ਕਿੰਨੀਆਂ ਸਲਾਈਆਂ ਫੜ ਛੱਡਦੀ ਆ, ਨਾਲੇ ਹੱਥ ਨਿੱਘੇ ਰਹਿੰਦੇ ਆ। ਤੇ ਮੈਂ ਵੀ ਹੁਣ ਇਹੋ ਕੰਮ ਕਰਨਾ ਵਾ।
ਏਦਾਂ ਕਰੋ, ਦੂਜਾ ਪੇਚ ਮੈਨੂੰ ਲਾ ਕੇ ਦੇ ਦਿਓ ਤੇ ਮੈਂ ਵੀ ਉਣਾਂ ਈ।
ਤੇ ਫਿਰ ਕੰਮ ਕਿਹੜੇ ਵੇਲੇ ਕਰਨਾ ਈ ਆ?
ਏਦਾਂ ਹੀ ਕੰਮ ਆ ਜਿੱਦਾਂ ਹਨਾ ਮੰਮੀ, ਹੋ ਹੀ ਜਾਣਾ ਵਾ, ਸਾਰੇ ਰਲ ਮਿਲ ਕੇ ਕੰਮ ਕਰ ਲੈਣਾ।
ਨਹੀਂ, ਮੰਮੀ ਦੀਆਂ ਸਲਾਈਆਂ ਦੀ ਕੀ ਗੱਲ ਕਰਦੀਆਂ ਜੇ? ਮੰਮੀ ਤੇ ਤੁਹਾਡੇ ਨਿਆਣਿਆਂ ਨੂੰ ਤੇ ਤੁਹਾਡੇ ਗਲਾਂ 'ਚ ਕਿਤੇ ਵੰਨ ਸਵੰਨੀਆਂ ਉਣ ਕੇ ਪਾਉਣ ਡਈ ਆ, ਕੀ ਮਾੜਾ ਕਰਨ ਡਈ ਆ?
ਮੰਮੀ, ਆਪਾਂ ਵੀ ਆਪਣੇ ਗਲਾਂ 'ਚ ਹੀ ਪਾਉਣ ਵਾਸਤੇ ਬਣਾਉਣ ਦੀ ਗੱਲ ਕਰਨ ਡਏ ਆ।
ਮੰਮੀ, ਏਦਾਂ ਹੀ ਆ, ਕੰਮ ਵੇਲੇ ਕੰਮ ਕਰਿਆ ਕਰਾਂਗੇ, ਫਿਰ ਜੋ ਸਲਾਈਆਂ ਫੜਨੀਆਂ ਹੋਣਗੀਆਂ, ਜਦੋਂ ਹੁਣ ਚਾਹ ਚੂਹ ਬਣਾਉਣੀ ਹੁੰਦੀ, ਕਿਸੇ ਵੇਲੇ ਬੰਦਾ ਤੁਸੀਂ ਵੀ ਬਣਾ ਦਿੰਦਾ ਹੈ ਨਾ।
ਆਹੋ।
ਤੇ ਫਿਰ ਅਸੀਂ ਸਲਾਈਆਂ ਫੜ ਲਿਆ ਕਰਾਂਗੇ। ਹੁਣ ਅਸੀਂ ਵੀ, ਤੁਹਾਨੂੰ ਵੀ ਤੇ ਰੀਝ ਆਉਣੀ, ਸਕੀਵੀਆਂ ਦਾ ਬੜਾ ਰਿਵਾਜ ਆਇਆ ਵਾ, ਹੁਣ ਮੈਂ ਵੀ ਬਣਾ ਕੇ ਪਾ ਲਾਂ।
ਤੇ ਜਿਹੜੀ ਪਹਿਲਾਂ ਗੱਲ ਕਰਨ ਡਈਆਂ ਸੀ ਕਿ ਮੰਮੀ ਵਿਹਲੀ ਬੈਠੀ ਰਹਿੰਦੀ ਤੇ ਕੋਟੀ ਉਣਦੀ ਰਹਿੰਦੀ, ਅਸੀਂ ਵੀ ਏਦਾਂ ਕਰੀਏ, ਉਹ ਚੁਗਲੀਆਂ ਜਿਹੜੀਆਂ, ਉਹ ਕਿੰਨੇ ਸੁਣਨੀਆਂ ਵਾ? ਉਹ ਮੈਂ ਸਭ ਕੁਝ ਸੁਣ ਕੇ ਹੀ ਆਈ ਇੱਥੋਂ ਖਲੋਤੀ।
ਮੰਮੀ, ਉਹ ਚੁਗਲੀ ਥੋੜੀ, ਉਹ ਤਾਂ ਉਦਾਂ ਹੀ ਕਿਹਾ ਆਪਾਂ ਵੀ ਜੇ ਲੱਗੀ ਹੋਊ ਚੀਜ਼ ਤਾਂ ਸਾਰੇ ਜਣੇ ਛੇਤੀ ਕੰਮ ਮੁਕਾ ਕੇ ਤੇ ਛੇਤੀ ਸਲਾਈਆਂ ਤੇ ਬਹਿਣ ਵਾਲੇ ਬਣਾਂਗੇ।
ਨਾਲੇ ਮੰਮੀ, ਚੁਗਲੀ ਦੀ ਤੇ ਗੱਲ ਹੀ ਨਹੀਂ, ਘਰ 'ਚ ਗੱਲ ਕਰਨੀ ਪੈਂਦੀ ਆ।
ਸਾਹਮਣੇ।
ਨਾਲੇ ਮੇਰੀ ਗੱਲ ਸੁਣ ਦੀਦੀ, ਸਾਡੀ ਚੁਗਲੀ ਦਾ ਵੇਖ ਇਹਨੂੰ, ਤੇ ਜਿਹੜੇ ਮੰਮੀ ਤੋਂ ਪਰਦੇ ਰੱਖੇ ਜਾਣ ਡੇ, ਆਂਢੀਆਂ ਗੁਆਂਢੀ ਰੱਖਣ ਡੇ, ਉਹ ਮੰਮੀ ਨੂੰ ਕੁਛ ਪਤਾ ਹੀ ਨਹੀਂ। ਸਾਡੀਆਂ ਚੁਗਲੀਆਂ ਵੱਲ ਪੂਰਾ ਧਿਆਨ ਆ।
ਆਹ ਕਦੋਂ ਦੀ ਸ਼ੀਸ਼ੀ ਆ, ਕਦੋਂ ਦੇ ਸਿਰ ਵਾਹੇ ਆ, ਰਬੜਾਂ ਕੀ ਚੁੱਕ ਕੇ ਕਿਉਂ ਨਹੀਂ ਖੜੇ? ਜਦੋਂ ਨਿਆਣੇ ਤਿਆਰ ਕੀਤੇ ਉਦੋਂ ਕਿਉਂ ਨਹੀਂ ਰੱਖੀਆਂ ਚੁੱਕ ਕੇ?
ਮੰਮੀ, ਗੱਲ ਹੀ ਫੜ ਲੈਨੇ ਤੁਸੀਂ ਤੇ।
ਫੜ
ਫੇਰ ਕੀ ਹੋ ਗਿਆ, ਜਦੋਂ ਉੱਠਾਂਗੇ ਚੁੱਕ ਕੇ ਲੈ ਜਾਵਾਂਗੇ। ਆਹ ਤੁਹਾਨੂੰ ਬੜਾ ਮੁੱਦਾ ਲੱਭ ਗਿਆ, ਉਧਰ ਨਹੀਂ ਤੁਹਾਨੂੰ ਦਿਖਦਾ।
ਇੱਧਰ ਵੇਖ, ਕਦੋਂ ਦਾ ਪਿਆ ਵਾ।
ਇਹ ਹੁਣ ਨਿਆਣਾ ਕਿਹੜਾ ਪੀਊਗਾ? ਬਿਮਾਰ ਹੋਊਗਾ, ਕਿੰਨੇ ਪੈਸੇ ਡਾਕਟਰਾਂ ਦੇ ਲੱਗਣੇ ਆ। ਚੀਜ਼ਾਂ ਲਿਆਈਏ ਤੇ ਮੁੜ ਮੁੜ ਵੇਖੀ ਦੀਆਂ ਵਾ। ਆ ਡਾਕਟਰਾਂ ਦੇ ਪੈਸੇ ਨਹੀਂ ਦੇ ਹੁੰਦੇ। ਇਹ ਬੰਦਿਆਂ ਵਾਲਾ ਕੰਮ ਕਰੋ ਕੋਈ, ਬੰਦਿਆਂ ਵਾਲਾ।
ਮੰਮੀ, ਉੱਤੋਂ ਢੱਕਿਆ ਤਾਂ ਹੈਗਾ ਵਾ, ਇਹਨੂੰ ਕੁਛ ਨਹੀਂ ਹੋਣਾ, ਉਹਨੂੰ ਸਿਆਲ ਆ, ਇਹ ਨਹੀਂ ਖਰਾਬ ਹੁੰਦਾ। ਸਾਡੀ ਗੱਲ ਤੇ ਤੁਸੀਂ ਬੜੀ ਚੁੱਕਦੇ ਆ, ਉਹ ਤੁਹਾਡੇ ਆਂਢੀ ਗੁਆਂਢੀ ਕੀ ਕਰਦੇ ਫਿਰਦੇ ਆ? ਅੱਗੇ ਸੁੱਖ ਨੇ ਵੀ ਆਹੋ ਗੱਲ ਕੀਤੀ ਆ, ਤੁਹਾਨੂੰ ਕਿਤੇ ਸਮਝ ਹੀ ਨਹੀਂ ਆਈ।
ਪਰ ਮੰਮੀ ਸਾਡੀ ਗੱਲ ਵੱਲ ਧਿਆਨ ਦਵੇ ਤੇ ਫੇਰ ਹੀ ਆ।
ਉਹਨਾਂ ਨੇ ਆਪਣੀ
ਹਾਂ, ਦੱਸੋ।
ਅਗਲੇ ਨੇ ਆਪਣੀ ਕੁੜੀ ਵੀ ਮੰਗ ਲਈ ਆ ਤੇ ਅਗਲੇ ਨੇ ਤੁਹਾਨੂੰ ਦੱਸਿਆ ਵੀ ਨਹੀਂ।
ਕੀ ਕਰ ਲਿਆ?
ਬੈਸੀ ਜਾਂਦੇ ਜੇ, ਬਾਹਰ ਮਿਸਤਰੀ ਚਾਹ ਨੂੰ ਡਏ ਆ, ਚਾਹ ਦੇ ਦਿਓ ਉਹਨਾਂ ਨੂੰ ਬਣਾ ਕੇ।
ਓ ਭਰਾਵਾ, ਤੁਹਾਡਾ ਤੇ ਚਾਹ ਦਾ ਅਲਾਰਮ ਹੀ ਨਹੀਂ ਮੁੱਕਦਾ ਸਾਰੀ ਦਿਹਾੜੀ। ਅਸੀਂ ਤੁਹਾਡੀ ਚਾਹ ਨੂੰ ਕੀ ਕਰੀਏ? ਇੱਕ
ਭਾਬੀ, ਮੇਰਾ ਅਲਾਰਮ ਥੋੜੀ ਆ ਤੇ ਮਿਸਤਰੀਆਂ ਮੰਗਣੀ ਨਹੀਂ ਹੁਣ।
ਪਹਿਲਾਂ ਮੰਮੀ ਨੂੰ ਗੱਲ ਤੇ ਦੱਸ ਲੈਣ ਦੇ। ਮੰਮੀ, ਉਹਨਾਂ ਨੇ ਕੁੜੀ ਮੰਗ ਲਈ ਆ, ਤੁਹਾਨੂੰ ਕਿਤੇ ਦੱਸਿਆ? ਡੈਡੀ ਸਾਡਾ ਬੜਾ ਕਰਦਾ ਰਹੂ, ਮੇਰਾ ਪੁੱਤ, ਮੇਰਾ ਪੁੱਤ, ਤੇ ਹੁਣ ਵੇਖ ਲਓ, ਪੁੱਤ ਤੁਹਾਡੇ ਨੇ ਦੱਸਿਆ ਵੀ ਨਹੀਂ ਕਿਤੇ।
ਪਰ ਮੈਨੂੰ ਨਹੀਂ ਉਹ ਤੁਹਾਡੇ ਤੇ ਯਕੀਨ ਆਉਂਦਾ ਵੀ ਤੁਸੀਂ ਸੱਚ ਬੋਲਦੀਆਂ ਕਿ ਝੂਠ। ਮੈਂ ਜਾਨੀ ਆ, ਗੱਲੀਂ ਬਾਤੀਂ ਵਾਇਸ ਹੋਏ ਲੈ ਕੇ ਆਉਣੀ ਆ, ਭਲਾ ਸੱਚ ਵਾ ਕਿ ਝੂਠ।
ਤੇ ਮੰਮੀ, ਚਾਹ ਬਣਾ ਦਿਓ ਜਾਂਦੇ ਜਾਂਦੇ, ਮੈਂ ਨਹੀਂ ਜੇ ਬਣਾਉਣੀ।
ਮੰਮੀ, ਮੇਰੀ ਇੱਕ ਗੱਲ ਹੋਰ ਧਿਆਨ ਨਾਲ ਸੁਣ ਲਓ। ਤਾਈ ਨੇ ਵੇਲਾ ਕੋਈ ਦੱਸ ਧੁੱਖ ਨਹੀਂ ਕੱਢੀ ਹੈਗੀ। ਉਹ ਤੱਤ ਭਤੋੜੀ ਇੱਧਰੋਂ ਲੰਘੀ ਆ ਤੇ ਉਹ ਦੱਸ ਕੇ ਗਈ ਸਾਨੂੰ, ਉਹ ਹਜੇ ਫਿਰ ਵੀ ਗੱਲ ਦੱਸ ਦਿੰਦੀ ਆ।
ਕੋਈ ਨਹੀਂ, ਮੈਂ ਲਿਆਉਣੀ ਪਤਾ ਤੇ ਚਾਹ ਬਣਾਓ। ਮਿਸਤਰੀਆਂ ਨੇ ਘਰ ਘਰ ਜਾਣਾ ਹੁੰਦਾ ਵਾ, ਇੰਨਾ ਮਿਸਤਰੀ ਕੰਮ ਕਰਦੇ ਆ।
ਮੰਮੀ, ਤੁਸੀਂ ਬਣਾ ਦਿਓ ਹਾਂ ਘੁੱਟ ਚਾਹ, ਜਾਂ ਸਾਬੀ ਤੁਸੀਂ ਬਣਾ ਦਿਓ ਚਾਹ ਪਾਣੀ ਪਾ ਕੇ।
ਉਹ ਵੀਰ ਹੋਣੀ ਵੇਲਾ ਆਪ ਨਿਕਲ ਗਏ ਆ, ਹੈਂ? ਡੈਡੀ ਵੀ ਉੱਥੇ ਨਹੀਂ ਤੇ ਮੈਨੂੰ ਕੰਮ ਤੇ ਲਾ ਗਏ ਇਕੱਲੇ ਨੂੰ, ਚੁੱਕ ਚੁੱਕ ਕੇ ਉੱਥੇ ਐਂਗਲ ਜੇ ਲੋਹੇ ਦੇ, ਲੱਕ ਪੀੜ ਕਰਨ ਡਿਆ।
ਰਹੋ ਖਸਮਾਂ ਨੂੰ।
ਹਾਏ ਹਾਏ, ਫੇਰ ਕੀ ਹੋ ਗਿਆ ਐਂਗਲ ਚੁੱਕ ਲਏ ਦੇ? ਕਿਤੇ ਸਾਲਾਂ ਬੱਧੀ ਕੰਮ ਹੁੰਦੇ ਆ ਘਰਾਂ ਦੇ ਵਿੱਚ, ਕਿਤੇ ਰੋਜ਼ ਰੋਜ਼ ਕੰਮ ਹੁੰਦੇ ਆ?
ਸਾਲਾਂ ਬੱਧੀ ਮੈਂ ਹੀ ਕਰਦਾ ਰਹਿਣਾ ਵਾਂ ਲਗਾਤਾਰ। ਵੀਰ ਨੂੰ ਵੀ ਕਹਿ ਦਿਆ ਕਰੋ ਕਿਤੇ ਵੀ ਉਹ ਵੀ ਕਰ ਲੇ।
ਭਰਾਵਾ, ਉਹ ਵੀ ਬਥੇਰਾ ਕੰਮ ਕਰਦਾ, ਤੂੰ ਤੇ ਆਪਣਾ ਕੰਮ ਟੱਲ ਤੇ ਚੜ੍ਹਾਇਆ ਵਾ। ਅਸੀਂ ਤੇ ਦਿਨ ਰਾਤ ਜਿਹੜੀਆਂ ਚਾਹ ਬਣਾਉਂਦੇ, ਰੋਟੀ ਪਕਾਉਂਦੇ, ਸਾਡਾ ਤਾਂ ਫਿਰ ਵੀ ਕੋਈ ਨਾਂ ਨਹੀਂ ਹੁੰਦਾ।
ਤੁਸੀਂ ਨਹੀਂ ਕਰਨਾ ਤੇ ਕਿੰਨੇ ਕਰਨਾ? ਹੁਣ ਮੈਂ ਨਹੀਂ ਕਰਨਾ ਤੇ ਵੀਰ ਹੋਣਾਂ ਨੇ ਕਰਨਾ ਵਾ, ਮੈਂ ਤੇ ਫਿਰ ਇਹੋ ਕਹਿ ਸਕਦਾ।
ਧਾਰ ਉਹਦੇ ਤੇ ਪਾ ਪੱਤੀ ਤੇ ਖੰਡ।
ਬਣਾ ਲਓ ਚਾਹ।
ਮੇਰੇ ਕੋਲ ਨਹੀਂ ਪੈਂਦੀ, ਬਣਾਓ ਤੇ ਦਓ ਉਹਨਾਂ ਨੂੰ।
ਜਾ ਨੀ ਬਣਾ।
ਆ ਜਾ ਦੀਦੀ, ਆਪਾਂ ਅੰਦਰ ਜਾ ਕੇ ਡਿਜ਼ਾਈਨ ਲਾਉਣੇ ਸਕੀਵੀ ਦਾ, ਆਪੇ ਬਣਾਓ, ਜਿਹਨੂੰ ਲੋੜ ਉਹ ਆਪੇ ਚਾਹ ਬਣਾ ਲੈਣਗੇ। ਮੰਮੀ ਬਣਾ ਦੇ ਆ, ਮੰਮੀ ਹੌਲੀ ਜਿਹੀ ਤੇ ਉਧਰ ਨੂੰ ਖਿਸਕ ਗਈ ਆ।
ਫਿਰ ਡੈਡੀ ਆ ਗਿਆ ਤੇ ਉਹ ਬੋਲੂਗਾ ਵੀ ਮਿਸਤਰੀਆਂ ਨੂੰ ਚਾਹ ਨਹੀਂ ਦਿੱਤੀ। ਵਾਕਿਆ ਮੰਮੀ ਦੀ ਗੱਲ ਵੀ ਮਿਸਤਰੀਆਂ 100 ਘਰ ਫਿਰਨਾ ਹੁੰਦਾ ਵਾ।
ਡੈਡੀ ਦੀ ਵੀ ਨਹੀਂ ਚਾਹ ਖਤਮ ਹੁੰਦੀ ਤੇ ਤੁਹਾਡੀ ਵੀ ਨਹੀਂ ਹੁੰਦੀ, ਸਾਰਾ ਦਿਨ ਉਹੀ ਰੌਲਾ ਚਾਹ ਦਾ ਹੀ ਬਸ।
ਕਦੀ ਸਮਾਨ ਦਾ ਰੌਲਾ, ਕਦੀ ਚਾਹ ਦਾ ਰੌਲਾ। ਆ ਗਿਆ ਹੁਣ ਇਹਦੀ ਖੁੰਦੀ ਕਸਰ ਤੂੰ ਪੂਰੀ ਕਰਤੀ ਮਾਂ ਆਪਣੀ ਦੀ।
ਲੈ ਲਓ।
ਕੀ ਲੈ ਲਓ?
ਗੱਲਾਂ ਦਾ ਹੀ ਕੜਾਹ ਬਣਾਈ ਜਾਓ, ਜਾਓ ਚਾਹ ਬਣਾ ਦਿਓ।
ਚਾਹ ਬਣਾਓ ਤੇ ਲਵੋ।
ਮੰਮੀ, ਤੂੰ ਹੁਣ ਆਹ ਤਿਤਰੀ ਜਿਹੀ ਬਣ ਗਈ ਆ। ਕਦੀ ਤੂੰ ਤਾਦ ਬਣਾ ਲੈਨੀ, ਕਦੀ ਤੂੰ ਮਟਰਾਂ ਦੀ ਦਾਲ ਬਣਾ ਲੈਨੀ ਆ। ਹੁਣ ਤੂੰ ਤਿਤਰੀ ਬਣ ਲਈ ਆ, ਮੈਨੂੰ ਨੀ ਤੀਤ ਆਂਦਾ।
ਕਿੱਡੀ ਸਵਾਦ ਵਾ, ਖਾ ਲਾ ਚੁੱਪ ਕਰਕੇ ਖਿਚੜੀ, ਕਿੱਡੀ ਸਵਾਦ ਮੈਂ ਬਣਾਈ ਆ।
ਨਾ ਤਾਂ ਨਾਲ ਦਹੀਂ ਆ, ਨਾ ਦੁੱਧ ਵਾ।
ਦਹੀਂ ਫੇਰ ਹੁਣ ਜਦੋਂ ਪੁੱਤ ਅਸੀਂ ਲਵੇਰਾ ਨਹੀਂ ਰੱਖਿਆ ਤੇ ਦਹੀਂ ਅਸੀਂ ਕਾਹਦਾ ਬਣਾਉਣਾ ਵਾ?
ਤਿਤਰੀ ਏਦਾਂ ਲੰਘਦੀ ਆ, ਕਿੱਦਾਂ ਠੰਡੀ ਜਿਹੀ ਹੋਈ ਆ।
ਕਿੱਡੀ ਸਵਾਦ ਆ, ਖਾ ਲਾ, ਐਵੇਂ ਨਹੀਂ ਕਰੀਦਾ ਹੁੰਦਾ ਏਦਾਂ।
ਖਿਚੜੀ।
ਮੇਰਾ ਨੀ ਜੀ ਕਰਦਾ ਏਦਾਂ
ਤੂੰ ਤੇ ਏਦਾਂ ਕਰ ਕਰਕੇ ਸਾਡਾ ਵੀ ਮਨ ਚੜ੍ਹਾ ਦਿੰਨੀ ਆ।
ਉਹਨਾਂ ਦੇ ਘਰ ਕਦੀ ਰਾਜਮਾਂਹ, ਕਦੀ ਤੁੱਤ, ਦਾਲਾਂ ਤੇ ਤੁਹਾਡੇ ਘਰ ਵੀ ਬਣੀਆਂ ਰਹਿੰਦੀਆਂ। ਕਦੀ ਉਹ ਤਰੀ ਬਣਾ ਲੈਂਦੇ ਆ, ਕਦੀ ਇੰਨੀਆਂ ਇੰਨੀਆਂ ਸਵਾਦ ਸਵਾਦ ਸਬਜ਼ੀਆਂ ਬਣਾਉਂਦੇ। ਸਾਡੇ ਘਰ ਤੇ ਤਿੱਤਰੀ, ਮਟਰਾਂ ਦੀ ਦਾਲ, ਤਿੱਤਰੀ, ਮਟਰਾਂ ਦੀ ਦਾਲ ਤੇ ਤਾਦ।
ਉਹ ਨਹੀਂ, ਏਦਾਂ ਨਹੀਂ ਆਖੀਦਾ ਹੁੰਦਾ, ਚੁੱਪ ਕਰਕੇ ਖਾ ਲਈਦਾ ਹੁੰਦਾ ਜੋ ਘਰ ਬਣਿਆ ਹੋਵੇ। ਆਹ, ਖਾ ਲਾ ਮੇਰੀ ਧੀ, ਸਵਾਦ ਵਾ। ਕਿੰਨਾ ਵਿੱਚ ਮੈਂ ਘਿਓ ਪਾਇਆ ਇਹਦੇ।
ਘਿਓ ਤੇ ਮੈਨੂੰ ਲੱਭਾ ਹੀ ਨਹੀਂ ਵਿੱਚ।
ਘਿਓ ਤੇ ਤੁਹਾਡੇ ਕਰਕੇ ਮੈਂ ਲਿਆਈ ਘਿਓ।
ਦੇਖ ਲਾ ਹੁਣ ਇਹਨੂੰ ਠੰਡ ਲੱਗੀ, ਇਹਨੇ ਹੁਣ ਸਾਨੂੰ ਵੀ ਲਾ ਦੇਣੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਆ ਜਾਓ, ਬਹਿ ਜਾਓ।
ਹਾਏ, ਕੀ ਇਹਦੀਆਂ ਗੱਲਾਂ ਦਾ ਤੇ ਹਾਸਾ ਹੀ ਆਉਂਦਾ ਵਾ। ਤੇ ਇਹ ਮੈਂ ਦੁੱਖ ਕਿਹੜੇ ਖਰੀਦ ਕੇ ਲਿਆਈ ਆ, ਹੈਂ?
ਬਹਿ ਜਾ।
ਕਹਿੰਦੇ ਹੁੰਦੇ ਤੰਦ ਲੱਦ ਜਾਂਦੀ ਹੁੰਦੀ ਆ, ਤੂਤ ਦਾ ਰੋਤ ਹੁੰਦਾ।
ਹੈਂ? ਇਹ ਕੀ ਆਂਦੀ ਆ?
ਤੂਤ ਦਾ ਰੋਦ।
ਸੂਟ ਦਾ ਰੋਗ?
ਤੂਤ ਦਾ ਰੋਦ।
ਨਹੀਂ, ਆਂਦੀ ਆ ਸੂਤ ਦਾ ਰੋਗ।
ਸੂਤ ਦਾ।
ਅੱਛਾ। ਕਿਸੇ ਵੇਲੇ ਤੇ ਮੈਨੂੰ ਵੀ ਨਹੀਂ ਇਹਦੀ ਗੱਲ ਦੀ ਸਮਝ ਲੱਗਦੀ।
ਅੱਛਾ।
ਸੂਤ ਦਾ ਰੋਗ ਆਂਦੀ ਓ। ਨਹੀਂ ਲੱਗਦਾ ਕੁਛ ਨਹੀਂ ਗਾ, ਐਵੇਂ ਨਿਆਣੀ ਆ।
ਕੀ ਕਰਨ ਡਏ ਤੁਸੀਂ?
ਕੁਛ ਵੀ ਨਹੀਂ, ਬੈਠੀ ਸੀ ਮੈਂ।
ਅੱਛਾ, ਅੱਛਾ।
ਹਾਂ, ਕੁਛ ਨਹੀਂ, ਕੀ ਕਰਨਾ। ਤੂੰ ਸੁਣਾ ਆਪਣੇ ਪਰਿਵਾਰ ਦੀ।
ਮੈਂ ਤੇ ਠੀਕ ਠਾਕ ਵਾਂ। ਤੇ ਮੈਂ ਕਿਹਾ ਤੁਸੀਂ ਤੇ ਸਾਨੂੰ ਕੋਈ ਗੱਲ ਹੀ ਨਹੀਂ ਦੱਸਦੇ, ਕੀ ਗੱਲ, ਅਸੀਂ ਕੀ ਤੁਹਾਡਾ ਮਾੜਾ ਕੀਤਾ?
ਕੀ ਭੈਣ ਜੀ ਤੁਸੀਂ ਆਂਦੇ ਜੇ, ਮੈਨੂੰ ਤੇ ਤੇਰੀ ਗੱਲ ਦੀ ਸਮਝ ਨਹੀਂ ਲੱਗਣ ਡਈ।
ਆਖਣਾ ਕੀ ਆ ਭੈਣ ਜੀ, ਤੁਸੀਂ ਤੇ ਕੁੜੀਆਂ ਮੰਗਦੇ ਫਿਰਦੇ ਆ, ਹੈਂ, ਅਸੀਂ ਤੇ ਤੁਹਾਡੇ ਕਿਤੇ ਹੋਏ ਮਰਦੇ ਆ ਹਰ ਇੱਕ ਗੱਲ 'ਚ।
ਐਵੇਂ ਭੈਣ ਜੀ ਮੰਗਦੇ ਫਿਰਦੇ ਆ ਅਸੀਂ ਕੁੜੀਆਂ? ਤੁਹਾਡੇ ਤੋਂ ਬਗੈਰ ਸਾਡਾ ਕੌਣ ਵਾ? ਅਸੀਂ ਤੁਹਾਨੂੰ ਪੁੱਛ ਕੇ ਤੁਰਨਾ ਜਿੱਥੇ ਤੁਰਨਾ।
ਆਹ ਦੱਸ ਕੇ ਆਈ ਓ ਮੇਰੀਆਂ ਨਹੁੰਆਂ ਨੂੰ।
ਮੈਂ ਤਾਂ ਦੱਸਿਆ, ਮੈਂ ਤਾਂ ਦੱਸਿਆ ਹੀ ਨਹੀਂ।
ਦੱਸਿਆ ਕਿਉਂ ਨਹੀਂ ਗਾ? ਇਹ ਦੱਸ ਕੇ ਆਈ ਬਲਜੀਤ ਹੁਣਾਂ ਨੂੰ। ਉਹ ਮੇਰੇ ਨਾਲ ਭੈਣੇ ਮੇਰੀਆਂ ਨਹੁੰਆਂ ਲੜਦੀਆਂ, ਆਂਦੀਆਂ।
ਮੇਰਾ ਤੇਰਾ ਤਾਤਾ ਲੱਗਾ, ਮੈਂ ਦੱਸਿਆ ਨਹੀਂ ਤੂੰ ਤੇ ਮੰਮੀ।
ਚੱਲ ਗਾ, ਤੂੰ ਬੜੇ, ਚੱਲ ਉੱਠ ਤਾਂ, ਤੈਨੂੰ ਝੂਠ ਇੰਨਾ ਬੋਲਦੀ ਰਹਿੰਦੀ ਆ ਤੂੰ ਜਾ ਕੇ।
ਮੈਂ ਤੂਤ ਮਾਰਿਆ ਹੀ ਨਹੀਂ।
ਤੈਨੂੰ ਤਾਂ ਆਖਿਆ ਜੇ ਕੋਈ ਗੱਲ ਹੋਊਗੀ ਤਾਂ ਫੇਰ ਕਰਨੀ ਆ, ਤੇ ਤੂੰ ਪਹਿਲਾਂ ਰੌਲਾ ਪਾ ਦਿੰਨੀ ਆ। ਕੋਈ ਗੱਲ ਤਾਂ ਅਜੇ ਹੋਈ ਨਹੀਂ।
ਤੂਤ ਸਾਰਾ ਉਹ ਕਹਿੰਦੀ, ਇਹਦੀ ਨੂੰਹ ਬਲਜੀਤ ਕਹਿੰਦੀ ਇੱਥੇ ਤੇਰਾ ਕੱਲ੍ਹ ਨੂੰ ਵਾਹ ਹੋ ਜਾਣਾ ਵਾ। ਮੈਂ ਕਿਹਾ ਕੱਲ੍ਹ ਨੂੰ ਨਹੀਂ ਹੋਣਾ, ਪਰਸੋਂ ਨੂੰ ਹੋਣਾ, ਦੱਸ ਦੇ ਦਿੱਤੇ।
ਭੈਣ ਜੀ, ਤੂੰ ਤੇ ਨਹੀਂ ਨਾ ਮਾਰੀ, ਤੇ ਮੈਂ ਇਹਨੂੰ ਦੱਸਦੀ ਪਤਾ ਚੰਗੀ ਤਰ੍ਹਾਂ ਹੀ।
ਵੇਖ ਲਾ, ਧਾਰਾਂ ਤੇ ਮਾਰਦੀ ਆ।
ਹੈਂ, ਇਹ ਪਵਾੜੇ ਦੀ ਜਾੜੀ ਉਹ ਸਾਰੀ, ਇਹਨੇ ਤੇ ਮੇਰੀਆਂ ਨਹੁੰਆਂ ਨੂੰ ਭੂਏ ਚੜ੍ਹਾਤਾ ਗੱਲਾਂ ਦੱਸ ਦੱਸ ਕੇ, ਉਹ ਮੇਰੇ ਸਿਰ 'ਚ ਗਲੀਆਂ ਕਰਦੀਆਂ।
ਆ ਦੇਖ ਲੈ।
ਕੀ ਗੱਲ ਹੋਈ ਆ? ਤੂੰ ਕੁੜੀਆਂ ਨੂੰ ਕਿਉਂ ਮਾਰਨ ਡਈ ਆ ਤੁਸੀਂ? ਕੀ ਗੱਲ ਹੋਈ ਪੁੱਤ?
ਗੱਲ ਤਾਂ ਅਜੇ ਕੋਈ ਵੀ ਨਹੀਂ।
ਤੂੰ ਇੱਥੇ ਆਣ ਕੇ ਬੈਠੀ ਏ?
ਬਹਿਣਾ ਕੀ ਆ ਮੈਂ ਇੱਥੇ ਆਣ ਕੇ?
ਹਾਂ।
ਆਂਦੀਆਂ ਕੁੜੀਆਂ ਆਂਦੀਆਂ ਇਹ ਉਹ ਠਾਕੇ ਲਾਉਣ ਡਈ ਆ, ਉਹ ਵਿਆਹ ਕਰਨ ਲੱਗੀ, ਤੁਸੀਂ ਇਹ ਬੜੇ ਬਣੇ ਫਿਰਦੇ, ਤੁਹਾਨੂੰ ਪੁੱਛਦੇ ਨਹੀਂ ਗੇ।
ਕੌਣ ਆਂਦੀਆਂ ਸੀ?
ਨਹੁੰਆਂ ਤੁਹਾਡੀਆਂ ਤੇ ਆਹ ਜਿਹੜੀ ਪਥਾੜੇ ਦੀ ਜਾੜੇ ਦੱਸ
ਆ ਵੇਖ ਲੈ, ਵੇਖ ਟੈਂਟ ਲੱਗਾ। ਤੈਨੂੰ ਕੋਈ ਯਕੀਨ ਹੀ ਨਹੀਂ ਗਾ।
ਇਹ ਗੱਲ ਤੁਹਾਡੇ ਤੋਂ ਬਗੈਰ ਮੈਂ ਕਾਹਦੇ ਜੋਗੀ ਆ?
ਤੇ ਉਹ ਬੋਲੀ ਜਾਂਦੀ, ਕਹਿੰਦੀ ਕੱਲ੍ਹ ਨੂੰ ਤੇਰਾ ਵਾਹ ਹੋ ਜਾਣਾ, ਕੱਲ੍ਹ ਨੂੰ ਤੇਰਾ ਵਾਹ ਹੋ ਜਾਣਾ।
ਤੇ ਪੁੱਤ ਵਿਆਹ ਕਰਨੇ ਆਗੇ, ਕਰਨੇ ਵਿਆਹ, ਸਭ ਕੁਝ ਕਰਨਾ ਆਪਾਂ।
ਮੈਂ ਤਾਂ
ਓਦਾਂ ਹੀ ਛੇੜਦੀਆਂ ਰਹਿੰਦੀਆਂ ਏ।
ਭੈਣ ਜੀ, ਕੋਈ ਨਹੀਂ ਛੇੜਦੀਆਂ। ਹੁਣ ਸਾਨੂੰ ਆਪਣੇ ਘਰ ਕੀ ਪਤਾ ਤੁਹਾਡੇ ਘਰ ਕੀ ਗੱਲ ਚੱਲਣ ਡਈ ਆ। ਇਹ ਸਭ ਕੁਝ ਦੱਸਦੀ ਉਹ ਤੇ ਉਹ ਫਿਰ ਮੇਰੇ ਦੁਆਲੇ ਹੁੰਦੀਆਂ ਤੇ ਮੈਨੂੰ ਆਂਦੀਆਂ, ਤੂੰ ਬੜੀ ਬਣੀ ਫਿਰਦੀ ਆ ਨੀ, ਸਾਡੇ ਸਾਡੇ ਆ, ਹੁਣ ਤੇਰੇ ਤੋਂ ਬਗੈਰ ਸਭ ਕੁਝ ਕਰੀ ਜਾਂਦੇ ਆ।
ਨਹੀਂ, ਨਹੀਂ, ਗੱਲ ਸੁਣ, ਤੇ ਹੁਣ ਤੂੰ ਉਹਨਾਂ ਦੇ ਕਹਿਣ ਤੇ ਕਰਕੇ ਇੱਥੇ ਵੇਖਣ ਆਈ ਆ?
ਮੈਂ ਤੇ ਵੇਖਣ ਹੀ ਆਈ।
ਕੀ ਵੇਖਣ ਆਈ ਤੂੰ? ਉਹਨਾਂ ਗਾੜੀ ਹਲਵਾਈ ਲਾਏ ਆ।
ਉਹ ਗੱਲ ਵੀ ਰਹਿ ਨਹੀਂ ਸਕਦੀਆਂ ਤੁਸੀਂ।
ਆ ਤਿੱਤਰੀ ਭਾਈ ਆ।
ਨਹੀਂ, ਉਸ ਤਰ੍ਹਾਂ ਤੂੰ ਗੱਲ ਕੀਤੀ ਮਨਪ੍ਰੀਤ, ਕੋਈ ਗੱਲ ਹੋਈ ਸੀ?
ਮੈਂ ਤੇ ਦਿੱਤੀ ਦਾਂ ਦੀ ਆ, ਮੈਂ ਦਿੱਤੀ ਤੇ ਦਾਂ ਦੀ। ਉਹ ਕਹਿੰਦੀ ਤੇਰਾ ਤਲ ਨੂੰ ਵਾਹ ਹੋਣਾ, ਮੈਂ ਤਾਂ ਨਹੀਂ ਹੋਣਾ ਮੇਰਾ ਤਲ ਨੂੰ ਵਾਹ, ਪਰਤੋਂ ਨੂੰ ਹੋਣਾ ਤੇ ਦਾ ਤੇ।
ਬਾਬਾ, ਇਹਨਾਂ ਕੁੜੀਆਂ ਕੋ ਨਹੀਂ ਵਾਰੇ ਆਇਆ ਜਾਣਾ।
ਉਹ ਆਂਦੀਆਂ ਵੀ ਉਹ ਵੀ ਐਵੇਂ ਛੇੜਦੀਆਂ ਰਹਿੰਦੀਆਂ ਤੇ ਉਹੋ ਜਿਹੀ।
ਓਏ, ਓਦਾਂ ਹੱਸਦੀਆਂ ਹੋਣੀਆਂ, ਤੂੰ ਵੀ ਉਹ ਗੱਲ ਵੀ ਪਾਈ ਜੁੱਤੀ ਤੇ ਤੁਰ ਪਈ ਇਹਨੂੰ, ਪਾਈ ਜੁੱਤੀ ਤੇ ਤੁਰ ਪਈ ਇਹਨੂੰ।
ਨਹੀਂ ਤੁਹਾਡੇ
ਗੱਲ ਸੁਣ, ਉਹ ਕਹਿੰਦੀ ਤੇਰਾ ਵਾਹ ਹੋਣਾ ਨਹੀਂ, ਤੈਨੂੰ ਮੁੰਡਾ ਕਿਸੇ ਨੇ ਪਸੰਦ ਹੀ ਨਹੀਂ ਕਰਨਾ।
ਕਿਉਂ ਨਹੀਂ ਪੁੱਤ ਕਰਨਾ ਪਸੰਦ
ਮੈਂ ਤਾਂ ਦੇਖੀ ਮੇਰਾ ਰੱਬ ਨੇ ਵਤੋਲਾ ਬਣ ਦੇਣਾ ਆਪੇ, ਤੂੰ ਨਹੀਂ ਤਰਾਉਣਾ ਤੇ ਨਾ
ਨਹੀਂ ਨਹੀਂ ਪੁੱਤ, ਬਹੁਤ ਸੋਹਣਾ ਵੇਖੀਂ ਲੱਭਦਾ ਵਰ, ਮੇਰੇ ਧੀ ਵਾਸਤੇ ਵੇਖੀਂ ਵਰ ਲੱਭੂਗਾ ਕਿ ਇਹ ਥੋੜੀ ਗੱਲ ਆ।
ਨਹੀਂ ਵੀ ਸੋਹਣਾ
ਤੱਤ ਦਿੱਤੀ, ਤੱਤ ਦਿੱਤੀ ਤੇਰੀ ਤੱਤ।
ਭੈਣ ਜੀ, ਇਹ ਸਭ ਕੁਝ ਦੱਸ ਕੇ ਆਈ ਆ ਵੀ ਮੁੰਡਾ ਬੜਾ ਸੋਹਣਾ ਵਾ, ਮੁੰਡਾ ਮੈਨੂੰ ਵਿਖਾਲਣਾ ਵਾ। ਮੇਰੀ ਮੰਮੀ, ਮੇਰੀ ਬੀਬੀ ਆਂਦੀ ਆ ਤੁਹਾਨੂੰ ਮੁੰਡਾ ਵਿਖਾਲਾਂ, ਜੇ ਤੇਰੇ ਪਸੰਦ ਹੋ ਗਿਆ ਤਾਂ ਅਸੀਂ ਉਸੇ ਵੇਲੇ ਕਰ ਦੇਣਾ। ਐਦਾਂ ਦੀਆਂ ਗੱਲਾਂ ਕਰ ਕਰਕੇ।
ਤੋਣਾ ਹੀ ਲੱਭਣਾ ਵਾ, ਤੋਣਾ ਹੀ ਲੱਭਣਾ ਵਾ।
ਉਸ ਤਰ੍ਹਾਂ ਉਹਨੇ ਗੱਲ ਕੀਤੀ ਹੋਣੀ ਵੀ ਸੋਹਣਾ ਹੀ ਲੱਭਣਾ, ਗੱਲ ਤੇ ਕੱਖ ਵੀ ਨਹੀਂ। ਉਹਨਾਂ ਨੂੰ ਤਾਂ ਅਜੇ ਗੱਲ ਦਾ ਵੀ ਨਹੀਂ ਕਿਸੇ ਦਾ ਪਤਾ।
ਇਹ ਗੱਲ ਦਾ ਇਹ ਤਾਂ ਅਸੀਂ ਮੁੰਡਾ ਨਹੀਂ ਵੇਖਿਆ ਕੁਛ ਨਹੀਂ, ਤੁਹਾਡੇ ਨਾਲ ਸਲਾਹ ਕਰੂੰਗੀ ਮੇਰਾ ਕੌਣ ਵਾ ਜਿੰਨੇ
ਪਰ ਭੈਣ ਜੀ, ਨਹੀਂ, ਕੁੜੀਆਂ ਨੂੰ ਸਮਝਾਇਆ ਕਰ ਫਿਰ ਵੀ ਜੇ ਕੋਈ ਗੱਲ ਹੈਗੀ ਆ ਨਾ, ਜਦੋਂ ਸਾਨੂੰ ਪਤਾ ਲੱਗਣਾ ਉਦੋਂ ਹੀ ਲੱਗਣਾ ਵਾ, ਪਰ ਇਹ ਗਾੜੀ ਗਾੜੀ ਨਾ ਗੱਲਾਂ ਕਰ ਕਰਕੇ ਤੇ ਸਾਡੇ ਘਰ ਨਾ ਲੜਾਈ ਪਾਇਆ ਕਰਨ।
ਇੱਕ ਮਿੰਟ ਯਾਰ, ਸਾਡੇ ਘਰ ਕਾਹਦੀ ਲੜਾਈ ਉਹਨੇ ਪਾਉਣੀ?
ਜਦੋਂ ਉਹ ਦੱਸਦੀ ਆ ਨਾ, ਉਹ ਮੇਰੇ ਸਿਰ 'ਚ ਵੜਦੀਆਂ ਵਾ, ਮੇਰੇ ਸਿਰ 'ਚ ਗਲੀਆਂ ਕਰਦੀਆਂ ਵਾ।
ਤੂੰ ਵੀ ਕੰਨਾਂ ਦੀ ਕੱਚੀ ਆ, ਉਹਨਾਂ ਦੀਆਂ ਗੱਲਾਂ ਤੂੰ ਵੀ ਨਾ ਸੁਣਿਆ ਕਰ।
ਤੂੰ ਵੀ ਉਹਨਾਂ ਨੂੰ ਵੀ ਸਮਝਾਇਆ ਕਰ, ਉਹ ਤਾਂ ਨਿਆਣੀ ਆ।
ਆਣ ਕੇ ਵੇਖ ਇੱਥੇ ਪਵਾੜਾ ਪਾ ਦੇਣ ਲੱਗੀ ਨਾ, ਉਸੇ ਵੇਲੇ ਕੁੜੀ ਨੂੰ ਉਹਨੇ ਗੁੱਸੇ ਹੋਈ ਉਹਦੀ ਮਾਂ।
ਤੇ ਗੁੱਸੇ ਹੋਣਾ ਹੀ ਆ ਕਿ ਵੀ ਜਦੋਂ ਕੋਈ ਗੱਲ ਨਹੀਂ, ਕੋਈ ਕੁਛ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਨਾ ਆਪਣੇ ਦਿਲ ਤੇ ਲਿਓ, ਕੋਈ ਗੱਲ ਨਹੀਂ, ਇਹ ਹੱਸਦੀਆਂ ਖੇਡਦੀਆਂ ਰਹਿੰਦੀਆਂ ਉਹ ਤੇ ਸਾਨੂੰ ਵੀ ਪਤਾ ਵਾ, ਆਪ ਹੀ ਅਸੀਂ ਕਰਨੇ, ਕਿੰਨੇ ਕਰਨੇ।
ਜੋ ਕਰਾਂਗੇ ਤੁਹਾਨੂੰ ਪੁੱਛ ਕੇ ਕਰਾਂਗੇ। ਕੀ ਕਰ ਲੈਣਾ ਵਾ, ਹੈਂ?
ਚੱਲ ਕੋਈ ਨਹੀਂ, ਧੀ ਨੂੰ ਨਾ ਪੁੱਤ ਨੂੰ ਨਾ ਗੁੱਸੇ ਹੋਇਓ ਜ਼ਿਆਦਾ, ਕੋਈ ਗੱਲ ਨਹੀਂ। ਇਹ ਹੱਸਦੀਆਂ ਖੇਡਦੀਆਂ ਰਹਿੰਦੀਆਂ ਐਵੇਂ।
ਤੂੰ ਵੀ ਨਾ ਪੁੱਤ ਐਵੇਂ ਗੱਲਾਂ, ਤੂੰ ਗੱਲ ਕੋਈ ਵੀ ਨਹੀਂ ਹੁੰਦੀ ਤੇ ਜਾ ਕੇ ਤੇ ਤੂੰ ਡਹਿ ਪੈਨੀ ਆ। ਤੇ ਉਹ ਤੇ ਤੈਨੂੰ ਐਵੇਂ ਛੇੜਦੀਆਂ ਰਹਿੰਦੀਆਂ, ਤੈਨੂੰ ਤੇਰੇ ਕੋਲ ਭੇਤ ਲੈਂਦੀਆਂ ਰਹਿੰਦੀਆਂ ਵਾ, ਉਹੋ ਜਿਹੀ ਤੂੰ ਆ।
ਉਹ ਤੇ ਮੈਨੂੰ ਧੂ ਧੂ ਤੇ ਧਾਰ ਨੂੰ ਥਾਂਦੀਆਂ ਸੀ, ਮੈਂ ਤੇ ਦਈ ਵੀ ਨਹੀਂ ਤਦੋਂ। ਮੈਂ
ਜਾਇਆ ਨਾ ਕਰ, ਜਾਇਆ ਨਾ ਕਰ ਪੁੱਤ ਤੂੰ। ਲੜਾਈ ਜਿਹੜੀ ਆ, ਇਹ ਲੜਾਈ ਚੰਗੀ ਨਹੀਂ ਹੁੰਦੀ। ਉਹ ਤੇ ਅੱਗੇ ਸਾਡੇ ਨਾਲ ਲੜਦੀਆਂ ਰਹਿੰਦੀਆਂ।
ਉਹ ਤੇ ਕਹਿੰਦੀਆਂ ਤੂੰ ਆਵਲੇ ਲਾਏ ਤਾਤੋਂ ਨੰਦਨ ਦੀ ਊਂ ਦੀ ਧੁੰਮ ਤੇ ਆਇਆ ਕਰ।
ਕਿਉਂ ਇਹ ਰਾਹ ਨੀ ਗਾ? ਅਸੀਂ ਘੁੰਮਣ ਜਾਈਏ ਆਉਂਦੀ, ਅਸੀਂ ਸਦਾ ਹੀ ਇਹਦੀ ਲੰਘਦੇ ਰਹੇ ਤੇ ਇੱਧਰੋਂ ਦੀ ਲੰਘਣਾ ਵਾ।
ਮੈਂ ਵੀ ਇੱਧਰ ਦੀ ਲੰਘਿਆ ਕਰਨਾ ਵਾ ਦੇਖੀ ਤੇ।
ਇਹਦੀ ਲੰਘਿਆ ਕਰਨਾ ਵਾ ਅਸੀਂ।
ਦਾਦੀ ਥੋੜਾ।
ਨਾਲੇ ਅੱਗੇ ਕਿਹੜੇ ਅਸੀਂ ਲੰਘਦੇ ਨਹੀਂ ਇਹਦੀ, ਅਸੀਂ ਹੁਣ ਉੱਤੋਂ ਦੀ ਆਈਏ, ਕਿਉਂ ਉੱਤੋਂ ਦੀ ਆਈਏ ਅਸੀਂ?
ਮੈਂ ਤੇ ਇਹਨਾਂ ਨੂੰ ਕਿਹਾ, ਮੈਂ ਤਾਂ ਤੁਸੀਂ ਪੇਕਿਆਂ ਤੋਂ ਲੈ ਕੇ ਆਈਆਂ ਰਾਹ ਫਿਰ।
ਤੇ ਫਿਰ ਇਹੋ ਕੁਛ ਹੀ ਸੁਣਨਾ ਵਾ ਜਦੋਂ ਫਿਰ ਆਖਣਾ, ਆਪਣੀ ਗੱਲ ਦੱਸਦੀਆਂ ਨਹੀਂ ਗੀਆਂ ਆਪਣੀ ਸੱਸ ਨੂੰ ਤੇ ਸਾਡੇ ਸਿਰ ਤੇ ਆਣ ਚੜ੍ਹਦੇ ਆ।
ਦਿਮਾਗ ਤਾਂ ਬਾਹਰ ਕਰਤਾ ਇਹਨਾਂ ਨੇ ਮੇਰਾ।
ਦਿਮਾਗ ਹੀ ਖਰਾਬ ਹੋਣ ਵਾਲੀ ਗੱਲ ਕਿ ਲੜਨ ਆ ਜਾਂਦੇ ਸਾਡੇ ਨਾਲ।
ਕਹਿੰਦੀਆਂ ਤੇਰਾ ਵਾਹ ਹੋਣਾ ਹੀ ਨਹੀਂ ਹੋਣਾ। ਮੈਂ ਕਿਹਾ ਤੈਨੂੰ ਤਾਤੇ ਦੱਸਾਂ ਤੇ ਦੇਖੀ
ਤੇ। ਹੋਣਾ ਕਿਉਂ ਨਹੀਂ ਗਾ? ਕਿਹੜੀ ਗੱਲੋਂ ਨਹੀਂ ਹੋਣਾ? ਤੂੰ ਸੋਹਣੀ ਸੁਨੱਖੀ ਨਹੀਂ ਕਿ ਕੀ ਨਹੀਂ ਗੀ ਤੂੰ?
ਮੈਂ ਤਾਂ ਦੇ ਦੇ ਤੁਹਾਡਾ ਹੋਦਾ ਤੇ ਮੇਰਾ ਨਾ ਹੋਦਾ। ਮੈਂ ਤੁਸੀਂ ਤੇ ਬੜੀਆਂ ਹੈਗੀਆਂ ਤੋਨੀਆਂ ਤੇ।
ਤੇ ਫਿਰ ਇਹੋ ਕੁਛ ਸੁਣਨਾ ਸੀ ਉਹਨਾਂ ਨੇ।
ਜਦੋਂ ਮੈਂ ਕਿਤੇ ਬਾਹਰ ਪਿੰਡ ਜਾਇਆ ਕਰਨਾ, ਮੈਂ ਬੋਲੇ ਨਹੀਂ ਤਾਨਾ ਤੁੱਤ ਵੀ ਤੋਰੇ ਆਪਣੇ ਦੇਖੀ ਤੇ ਸਹੀ ਤੂੰ।
ਨਹੀਂ ਪੁੱਤ, ਆਪਣੇ ਚੰਗੇ ਦਿਮਾਗ ਦੇ ਨਾਲ ਵੱਸੀ ਦਾ ਹੁੰਦਾ, ਐਵੇਂ ਨਹੀਂ ਕਿਸੇ ਦੇ ਮਗਰ ਲੱਗੀ ਦਾ ਹੁੰਦਾ।
ਤੇ ਹੋਰ ਮੈਂ ਇਹਨਾਂ ਵਾਂਗੂ ਥੋੜਾ ਲੜਿਆ ਕਰਨਾ।
ਆਹੋ, ਆਪਣੀ ਸੱਸ ਨਾਲ ਲੜ ਪਈਆਂ ਤੇ ਆਪੋ ਚ ਆਉਂਦੀ ਲੜ ਪਈਆਂ।
ਤੇ ਹੋਰ ਰੋਜ਼ ਲੜਦੀਆਂ, ਏਦਾਂ ਲੱਗਦਾ ਜਿੱਦਾਂ ਤਿੱਤਰ ਸੱਦੇ ਹੁੰਦੇ ਇਹਨਾਂ ਦੇ ਘਰ ਕਿਤੇ।
ਤੂੰ ਪੁੱਤ ਚੰਗੀ ਬਣ ਕੇ ਰਹਿਣਾ ਤੇ ਆਪਣੀ ਗੱਲ ਨਹੀਂ ਅਜੇ ਦੱਸੀ ਦੀ ਹੁੰਦੀ ਕੋਈ।
ਕੱਲ ਮੈਂ ਦੇਖ ਤੇ ਆਵਾਂ ਵੀ ਉਹਨੇ ਤਾਦ ਤੋਰਿਆ ਤੇ ਨਹੀਂ ਤੋਰਿਆ, ਉਹ ਵੀ ਵਧੀਆ ਹੈਗੀ ਆ।
ਸੁਮਨ?
ਆਹੋ।
ਚੱਲ ਕੋਈ ਨਹੀਂ, ਸਵੇਰੇ ਬਣਾ ਲਾਂਗੇ, ਹੁਣ ਤੋੜ ਲਓ, ਤੂੰ ਵੀ ਚੱਲ ਜਾ।
ਨਹੀਂ, ਹੁਣ ਤੁਹਾਡੇ ਸਾਹਮਣੇ ਅਜੇ ਤੱਕ ਨਹੀਂ ਬੋਲਣੋਂ ਹਟਣ ਡਈਆਂ, ਵੇਖ ਲਾ।
ਦਵਿੰਦਰ, ਤੂੰ ਵੀ ਆਪਣੀਆਂ ਨਹੁੰਆਂ ਦੇ ਪਿੱਛੇ ਲੱਗ ਕੇ ਤੇ ਉਸੇ ਵੇਲੇ ਇਹਨੂੰ ਆ ਜਾਂਦੀ ਆ।
ਤੇ ਕੀ ਕਰਾਂ, ਜਦੋਂ ਫੇਰ ਗੱਲ ਏਦਾਂ ਦੀ ਕਰਦੀਆਂ, ਦੱਸਦੇ ਨੇ, ਗੁੱਸਾ ਚੜ੍ਹਦਾ ਨਹੀਂ?
ਉਹ ਪਹਿਲਾਂ ਮੇਰੇ ਨਾਲ ਗੱਲ ਕਰ ਲਿਆ ਕਰ ਤੇ ਫੇਰ ਘਰੋਂ ਕਦਮ ਪੁੱਟਿਆ ਕਰ, ਫੇਰ ਇਹਨੂੰ ਆਇਆ ਕਰ।
ਆਹੋ, ਹੁਣ ਤੁਹਾਡੇ ਸਾਈਨ ਕਰਾ ਕੇ
ਚੱਲ ਜਾ, ਜਾ, ਜਾ ਅਰਮਾਨ ਨਾਲ।
ਹੁਣ ਡੈਡੀ, ਕੀ ਰੌਲਾ ਪਾਤਾ ਫੇਰ?
ਉਹ ਗੱਲ ਰਘਬੀਰ ਸਿਆਂ ਕੱਖ ਵੀ ਨਹੀਂ ਗੀ। ਕੱਖ ਵੀ ਗੱਲ ਨਹੀਂ, ਜੇ ਗੱਲ ਕੋਈ ਹੋਵੇ ਤੇ ਮੈਂ ਤੈਨੂੰ ਦੱਸਾਂ।
ਐਵੇਂ ਰੌਲਾ ਪਾਇਆ?
ਖਾਮਖਾਹ। ਅੱਗੇ ਕਹਿੰਦੇ ਹੁੰਦੇ ਨਾ ਜਨਾਨੀਆਂ ਵੀ ਆ ਲੜਾਈਏ ਮੇਰੇ ਵਿਹੜੇ ਲੰਘ, ਉਹ ਗੱਲ ਹੋਈ ਆ। ਗੱਲ ਤੇ ਕੱਖ ਨਹੀਂ, ਮਨਪ੍ਰੀਤ ਨੇ ਕਿਤੇ ਕਹਿ ਤਾ ਵੀ ਵੇਖ ਵਿਖਾਵੀ ਦੀ ਕੋਈ ਗੱਲ ਕਰਦੇ ਹੋਣਗੇ ਮਾਵਾਂ ਧੀਆਂ।
ਅੱਛਾ।
ਤੇ ਪਤਾ ਨਹੀਂ ਉੱਥੇ ਗੱਲ ਇਹਨਾਂ ਨੇ ਕੀਤੀ ਕਿ ਨਹੀਂ ਮਨਪ੍ਰੀਤ ਨੇ ਕੀਤੀ। ਇਹ ਆਪਣੇ ਘਰ ਹੀ ਤੱਤੀਆਂ ਹੋਈ ਜਾਂਦੀਆਂ, ਸਾਨੂੰ ਤੇ ਇਹਨਾਂ ਦੱਸਿਆ ਨਹੀਂ। ਉੱਥੇ ਤੇ ਵੇਖ ਵਿਖਾਵਾ ਹੀ ਹੋ ਗਿਆ, ਉੱਥੇ ਠਾਕੇ ਵੀ ਲੱਗ ਗਏ ਆ। ਮਾਂ ਤੇਰੀ ਇਹਨੂੰ ਪੁੱਛਣ ਆ ਗਈ ਭੈਣ ਇਹਨੂੰ, ਭਰਜਾਈ
ਨੂੰ। ਵੀ ਚੰਗੀ ਤਰ੍ਹਾਂ ਪਤਾ ਵਾ ਕਿ ਮਨਪ੍ਰੀਤ ਹੈ ਹੀ ਸ਼ਦੈਣ ਵਾ।
ਆਪਣੇ ਹੱਥੀਂ ਪਾਲੀਆਂ, ਪਤਾ ਵਾ ਵੀ ਮਨਪ੍ਰੀਤ ਦਾ ਕਿੱਦਾਂ ਦਾ ਸੁਭਾਅ, ਗੱਲ ਤੇ ਕੱਖ ਵੀ ਨਹੀਂ ਗੀ।
ਉਹ ਕਸੂਰ ਡੈਡੀ ਸਾਡੀਆਂ ਦਾ ਵੀ ਆ ਜ਼ਿਆਦਾ, ਇਹ ਛੇੜਦੀਆਂ ਵਾ ਉਹਨੂੰ ਤੇ ਉਹ ਗਾੜੀ ਉਹਨਾਂ ਨੂੰ ਛੇੜਦੀ ਆ ਫਿਰ।
ਤੇ ਉਦਾਂ ਦੀ ਮਾਂ ਤੁਹਾਡੀ ਰਲ ਗਈ ਨਾਲ।
ਉਹਦੀ ਮੰਮੀ ਲਾਈ ਲਾ ਕੇ ਮਗਰ ਲੱਗ ਜਾਂਦੀ ਇਹਨਾਂ ਦੇ।
ਦੱਸ ਇਹ ਹੁਣ ਕੀ ਕੁ ਬੰਦਾ ਕਰੇ, ਉਹ ਉਹਨਾਂ ਨਾਲ ਲੜਨ ਆ ਗਈ ਉਹਦਾ।
ਐਵੇਂ ਹੀ।
ਮੈਂ ਕਿਹਾ ਵੇਖ ਲੈ ਫਿਰ ਆ ਕੇ ਟੈਂਟ ਲੱਗੇ ਹੀ ਉਹਨਾਂ ਦੇ ਘਰ, ਗੱਲਾਂ ਮਾਰਦੀਆਂ ਤੁਸੀਂ।
ਉਹ ਚੱਲ ਗਏ ਮਿਸਤਰੀ?
ਹੈਂ? ਉਹ ਵੀ ਲੱਗੇ ਆ।
ਗਏ ਆ। ਓ ਡੈਡੀ, ਓਏ ਆ ਇਹਨਾਂ ਦੀ ਕਣਕ ਦੇ ਸਤਿਆਨਾਸ਼ ਕਰ ਗਿਆ ਈ ਕੋਈ। ਆ ਵੇਖ ਕਿੱਦਾਂ ਦੀ ਬੱਗੀ ਖਾਦ ਕਿਤੇ ਪਈ, ਕਿਤੇ ਨਹੀਂ ਪਈ। ਤੇ ਸਵੇਰੇ ਨਾ ਇਹਨਾਂ ਕੋਲ ਹੈ ਨਹੀਂ ਖਾਦ ਆਈ ਉਹਨਾਂ ਕੋਲ।
ਹੈ ਨਹੀਂ ਕਿ ਇਹਨਾਂ ਕੋਲ?
ਨਹੀਂ ਹੈਗੀ, ਮਿਲੀ ਨਹੀਂ ਗੀ ਇਹਨਾਂ ਨੂੰ। ਤੇ ਆਪਣੀ ਉਹ ਸਵੇਰੇ ਮੈਂ ਕਿਹਾ ਪਵਾ ਦਈਏ ਇਹਨਾਂ 'ਚ ਵੀ।
ਉਹ ਜਿਹੜੇ ਆਪਣੇ ਪਏ ਆ, ਉਹ ਪਵਾ ਦਈਏ। ਪਤਾ ਕੀ ਗੱਲ ਆ, ਆਪ ਪਾਈਏ ਫਾਟਾਂ ਰੱਖ ਕੇ। ਇਹ ਨਾ ਕੋਈ ਕਿਤੇ ਕਿਸੇ ਬੰਨੇ ਨੂੰ ਲੰਘ ਗਿਆ, ਕੋਈ ਕਿਤੇ ਲੰਘ ਗਿਆ ਵਾ, ਫਾਟ ਇਹਨੇ ਰੱਖੀ ਆ ਖੁੱਲੀਆਂ ਤੇ ਲਾਗੇ ਰੱਖ ਕੇ।
ਵੱਡੀਆਂ ਫਾਟਾਂ ਤੇ ਉਹ ਸਤਿਆਨਾਸ਼ ਹੀ ਕਰ ਗਿਆ।
ਇਹ ਪਾਈ ਆ, ਕਾਰੇ ਖਾਦ ਪਈ ਆ, ਦੋਹਰੇ ਖਾਦ ਪਈ ਆ, ਉਹਦੇ ਬਰਾਬਰ ਖਾਦ ਪੈਂਦੀ ਆ।
ਤੇ ਚਲੋ ਸਵੇਰੇ ਆਪ ਪਾਵਾਂਗੇ ਨਾਲ ਸਾਬੀ ਡਾਹ ਕੇ ਨਾ।
ਹਾਂ।
ਤੇ ਆਪ ਪਾ ਦਈਏ।
ਚੱਲ ਆਪ ਪਵਾ ਲੈਂਦੇ, ਕੋਈ ਨਹੀਂ। ਆਹੋ। ਠੀਕ ਆ। ਉਹ ਮਰ ਗਈ ਜਮੀ, ਪਰਲੀ ਮਰ ਗਈ ਆ ਨਾ?
ਉਹ ਤਾਂ ਸਾਰੀ ਮਰ ਗਈ ਪਰਲੀ।
ਅੱਛਾ, ਅੱਛਾ।
ਤਾਂ ਮੈਨੂੰ ਤੇ ਇਹਨਾਂ ਦੀ ਕਣਕਾਂ ਵੇਖ ਵੇਖ ਰੋਣਾ ਆਉਂਦਾ, ਦੱਸ ਕੀ।
ਇਹ ਡੱਬ ਪੈ ਗਏ, ਡੱਬ ਪਏ ਆ ਤੇ।
ਖੱਟੀ ਹੋ ਗਈ ਕਣਕ ਸਾਰੀ।
ਤੇ ਕਰਨਾ ਵੀ ਕੀ ਆ ਹੁਣ ਫਿਰ? ਇਹੋ ਹੀ ਆ ਵੀ ਦੋਹਰੇ ਖਾਦ ਪਾਈਏ, ਦੋ ਵਾਰ ਲੰਘਣਾ ਪੈਣਾ ਵਾ।
ਕੋਈ ਨਹੀਂ, ਪਾ ਲਾਂਗੇ, ਦੋ ਵਾਰੀ ਪਾ ਲਾਂਗੇ।
ਆਹੋ।
ਚਲੋ ਆਓ ਵੀ ਚੱਲੀਏ ਉੱਧਰ, ਵੇਖੀਏ ਮਿਸਤਰੀ ਦਾ ਵੀ ਹਾਲ ਚਾਲ।
ਚੱਲ।